ਜੇ ਤੁਸੀਂ ਸੱਤਰ ਪਝੱਤਰ ਸਾਲ ਦੀ ਉਮਰ 'ਚ ਸਾਰੀ ਉਮਰ ਨੌਕਰੀਆਂ ਕਰਕੇ ਤੁਸੀਂ ਫਿਰ ਵੀ ਨਹੀਂ ਰੱਜੇ, ਤੁਹਾਡਾ ਫਿਰ ਵੀ ਪੇਟ ਨਹੀਂ ਭਰਿਆ, ਫਿਰ ਬਾਬਾ ਨਾਨਕ ਨੇ ਕਿਹਾ ਭੁੱਖਿਆਂ ਭੁੱਖ ਨਾ ਉਤਰੇ ਜੇ ਬੰਨਾ ਪੁਰੀਆਂ ਪਾਪੈ।
ਅੱਛਾ ਸਰ, ਜੋ ਤੁਸੀਂ ਸਾਰੀਆਂ ਗੱਲਾਂ ਕਹੀਆਂ, ਮੁਲਾਜ਼ਮਾਂ ਤੇ ਵੀ ਗਈਆਂ ਗੱਲਾਂ ਕਹੀਆਂ ਨੇ, ਤੁਸੀਂ ਵੀ ਮੁਲਾਜ਼ਮ ਰਹਿ ਚੁੱਕੇ ਹੋ, ਹੁਣ ਰਿਟਾਇਰ ਹੋ ਗਏ ਹੋ। ਹੁਣ ਇਹੀ ਸਵਾਲ ਜੇ ਤੁਹਾਨੂੰ ਵੀ ਕਰ ਲਵੇ, ਤੁਸੀਂ ਵੀ ਰਿਟਾਇਰਮੈਂਟ ਦੇ ਇੰਨੇ ਪੈਸੇ ਲੈਂਦੇ ਹੋ, ਤੁਸੀਂ ਪੈਸੇ ਕੀ ਕਰਨੇ ਹੋ, ਜਾਂ ਤੁਸੀਂ ਵੀ ਕਿਸੇ ਗਰੀਬ ਨੂੰ ਪੈਸੇ ਦਿੰਦੇ ਹੋ ਵੀ ਇੰਨੇ ਇੰਨੇ ਤਨਖਾਹ ਲੈਂਦੇ ਨੇ ਮੁਲਾਜ਼ਮ?
ਹਾਂ, ਮੈਂ ਦਿੰਦਾ। ਮੈਂ ਕਹਿਣਾ ਪਹਿਲੀ ਗੱਲ ਵੀ ਨਜਾਇਜ਼ ਦੇ ਰਹੀ ਹੈ ਸਰਕਾਰ, ਇਹਨਾਂ ਤੋਂ ਕਹਾਓ
ਵੀ ਪੈਨਸ਼ਨ ਨਜਾਇਜ਼ ਦੇ ਰਹੀ ਹੈ।
ਹਾਂ, ਜਿੰਨੀ ਦੇ ਰਹੀ ਹੈ, ਜਿੰਨੀ ਜ਼ਿਆਦਾ। ਮੇਰੀ ਪੈਨਸ਼ਨ ਮੈਂ ਤਾਂ ਵੀਹ ਵਾਰੀ ਦੱਸੀ ਹੈ, ਮੇਰੀ ਪੈਨਸ਼ਨ ਇੱਕ ਲੱਖ ਰੁਪਈਆ ਸੀਗੀ, ਜਿੱਦੇ ਚੰਨੀ ਸਾਹਿਬ ਦੀ ਸਰਕਾਰ ਆਈ ਉਹ ਇੱਕ ਲੱਖ ਅੱਠ ਹਜ਼ਾਰ ਹੋ ਗਈ ਉਹਨਾਂ ਦੇ ਜਾਂਦੇ ਤੱਕ, ਹੁਣ ਇੱਕ ਲੱਖ ਤਰਤਾਲੀ ਸਾਢੇ ਤਰਤਾਲੀ ਹਜ਼ਾਰ ਹੋ ਗਈ ਜਿੱਦੇ ਦੇ ਆਏ ਨੇ। ਇਹ ਬੁੱਢਿਆਂ ਨੂੰ ਇੰਨੇ ਪੈਨਸ਼ਨ ਦੇਣ ਦਾ ਕੀ ਮਤਲਬ? ਇਹਦਾ ਮਤਲਬ ਜੇ ਮੇਰੀ ਪੈਨਸ਼ਨ ਵਧੀਆ ਬਾਕੀਆਂ ਦੀ ਵੀ ਐਂ ਵਧੀਆ, ਮੈਨੂੰ ਕਦੇ ਤਾਂ ਨਹੀਂ ਨਾ ਮਿਲ ਰਹੀ। ਇੱਦਾਂ ਹੀ ਨੌਕਰੀ ਵਾਲਿਆਂ ਨੂੰ ਇਦੋਂ ਦੁੱਗਣਾ ਵੱਧ ਗਿਆ। ਇਹਦਾ ਮਤਲਬ ਜਿਹਨੂੰ ਪਹਿਲਾਂ ਲੱਖ ਪੈਨਸ਼ਨ ਮਿਲਦੀ ਸੀ ਤਾਂ ਨੌਕਰੀ ਵਾਲਿਆਂ ਨੂੰ ਸਵਾ ਦੋ ਲੱਖ ਤਨਖਾਹ ਮਿਲ ਰਹੀ ਸੀ, ਜੇ ਉਹਦੀ ਪੰਜਾਹ ਹਜ਼ਾਰ ਵੱਧ ਗਈ ਤਾਂ ਇਹਦਾ ਮਤਲਬ ਲੱਖ ਰੁਪਇਆ ਵੱਧ ਗਿਆ, ਸਵਾ ਦੋ ਲੱਖ ਸਵਾ ਤਿੰਨ ਲੱਖ ਹੋ ਗਿਆ।
ਹੂੰ ਹੂੰ
ਦੂਜੇ ਪਾਸੇ ਅਸੀਂ ਨੌਜਵਾਨ ਲੜਕੇ ਲੜਕੀਆਂ ਤੁਹਾਡੇ ਵਰਗੇ ਨੇ, ਉਹਨਾਂ ਨੂੰ ਕਿਸੇ ਨੂੰ ਪੰਜ ਹਜ਼ਾਰ, ਕਿਸੇ ਨੂੰ ਦਸ ਹਜ਼ਾਰ, ਕਿਸੇ ਨੂੰ ਪੰਦਰਾਂ ਹਜ਼ਾਰ ਤੇ ਉਹਦੀ ਮੁੰਜ ਕੁੱਟ ਰਹੇ ਹੋ। ਜੇ ਤੁਹਾਡੇ ਕੋਲ ਪੈਸੇ ਹੈਗੇ ਨੇ, ਜਿਹਨੂੰ ਪੰਜਾਹ ਹਜ਼ਾਰ ਤੋਂ ਵੱਧ ਪੈਨਸ਼ਨ ਮਿਲਦੀ ਹੈ ਤੇ ਇੱਕ ਲੱਖ ਤੋਂ ਵੱਧ ਤਨਖਾਹ ਮਿਲਦੀ ਹੈ, ਉਹਨੂੰ ਕਹੋ ਵੀ ਅਸੀਂ ਹੁਣ ਉਹਦਾ ਖੋਹ ਤਾਂ ਸਕਦੇ ਨਹੀਂ ਤੁਸੀਂ, ਉਹਨੂੰ ਕਹੋ ਅਸੀਂ ਹੁਣ ਤੋਂ ਤੁਹਾਨੂੰ ਇੱਕ ਪੈਸਾ ਨਹੀਂ ਵਧਾਉਣਾ, ਪਹਿਲਾਂ ਅਸੀਂ ਆਹ ਜਿਹੜੇ ਨਵੇਂ ਲੜਕੇ ਲੜਕੀਆਂ ਨਾ ਇਹਨਾਂ ਨੂੰ ਦਾਂਗੇ। ਕਹੋ ਨਾ, ਅਰੇ ਸਾਰੇ ਕਹਿਣ, ਸਾਰੇ ਵਿਦਵਾਨ ਇਹ ਕਹਿਣ ਵੀ ਅੱਜ ਤੋਂ ਵਧਾਉਣਾ ਬੰਦ ਕਰ ਦਿਓ। ਜਿੰਨੇ ਲੱਗੇ ਹੋਏ ਨੇ, ਜਿੰਨਿਆਂ ਨੂੰ ਪੈਨਸ਼ਨ ਮਿਲਦੀ ਹੈ, ਪੰਜਾਹ ਹਜ਼ਾਰ ਤੋਂ ਵੱਧ ਜਿਹਨੂੰ ਪੈਨਸ਼ਨ ਮਿਲਦੀ ਹੈ, ਇੱਕ ਲੱਖ ਤੋਂ ਵੱਧ ਤਨਖਾਹ ਮਿਲਦੀ ਹੈ, ਉਹਨੂੰ ਕਹੋ ਭਾਈ ਹੁਣ ਹੱਥ ਜੋੜੇ, ਅਜੇ ਸਾਡੇ ਕੋਲ ਪੈਸੇ ਨਹੀਂ, ਹਾਂ ਦਿਆਂਗੇ ਜਦ ਹੋਏ, ਅਜੇ ਨਹੀਂ ਹੈਗੇ, ਅਜੇ ਪਹਿਲਾਂ ਅਸੀਂ ਇਹਨਾਂ ਨੂੰ ਦੇਣੇ। ਤੁਸੀਂ ਸੁੱਕੇ ਦਰਖਤਾਂ ਨੂੰ ਪਾਣੀ ਪਾਈ ਜਾਂਦੇ ਹੋ ਤੇ ਨਵੇਂ ਬੀਜ ਨੂੰ ਤੁਸੀਂ ਪੁੰਗਰਨ ਨਹੀਂ ਦੇ ਰਹੇ। ਇਹ ਕੋਈ ਕੋਈ ਇਨਸਾਫ ਨਹੀਂ ਹੈ, ਇਹ ਬੇਇਨਸਾਫੀ ਹੈ, ਇਹ ਧੱਕਾ ਹੈ, ਧੱਕੇ ਦੀ ਜ਼ੋਰ ਦੀ ਰਮਾਈ ਜਾਂਦੀ ਹੈ। ਕਿਉਂ? ਮੁਲਾਜ਼ਮ ਇਕੱਠੇ ਨੇ, ਪੈਨਸ਼ਨ ਇਕੱਠੇ ਨੇ, ਸਾਨੂੰ ਆਹ ਵੀ ਦੇ ਦਿਓ, ਆਹ ਵੀ ਦੇ ਦਿਓ। ਸਿਹਤ ਸੇਵਾਵਾਂ ਸਾਨੂੰ ਮੁਫਤ। ਮੈਂ ਅੱਜ ਫੋਰਟਿਸ ਜਾ ਕੇ ਇਲਾਜ ਕਰਾਉਣਾ ਤਾਂ ਵੀ ਮੈਨੂੰ ਸਰਕਾਰ ਤੋਂ ਪੈਸਾ ਮਿਲੇਗਾ। ਗਰੀਬ ਆਦਮੀ ਨੂੰ ਸਰਕਾਰੀ ਹਸਪਤਾਲ 'ਚ ਇਲਾਜ ਨਹੀਂ ਮਿਲਦਾ, ਉਹ ਕੰਮ ਨਹੀਂ ਕਰਦਾ ਸਮਾਜ 'ਚ। ਸਿਹਤ ਸੇਵਾਵਾਂ ਮੈਨੂੰ ਮੁਫਤ, ਪੈਨਸ਼ਨ ਮੇਰੇ ਕੋਲੇ। ਹੁਣ ਤਾਂ ਮੈਂ ਕੁਛ ਨਹੀਂ ਕਰ ਰਿਹਾ ਸਰਕਾਰ ਦਾ। ਪੜ੍ਹਾਈ ਵੀ ਤਾਂ ਮੈਂ ਸਰਕਾਰ ਦੇ ਖਾਤੇ ਕਰੀ ਆ ਨਾ। ਜਿਹੜੇ ਹਸਪਤਾਲ ਖੋਲ੍ਹੇ, ਮੈਡੀਕਲ ਕਾਲਜ ਖੋਲ੍ਹੇ, ਉਹ ਸਰਕਾਰ ਨੇ ਖੋਲ੍ਹੇ ਨੇ, ਉਹ ਮੈਂ ਥੋੜ੍ਹਾ ਖੋਲ੍ਹੇ, ਮੇਰੇ ਬਾਪ ਨੇ ਥੋੜ੍ਹਾ ਖੋਲ੍ਹੇ ਨੇ। ਇਹ ਕੋਈ ਤਰੀਕਾ ਨਹੀਂ ਹੈ, ਇਹ ਤਰੀਕਾ ਮਿਸਮੈਨੇਜਮੈਂਟ ਹੈ, ਕਿਉਂਕਿ ਸਭ ਰਲੇ ਹੋਏ ਨੇ। ਜਿੰਨੇ ਮੁਲਾਜ਼ਮ ਹੋਰ ਨੇ ਉਹ ਸਾਰੇ ਬਹੁਤੇ ਉਹਨਾਂ ਦੀ ਨੇ ਜਿਹੜੇ ਰਾਜ ਕਰਦੇ ਨੇ। ਅਸਲ 'ਚ ਉਹ ਤਾਂ ਨਹੀਂ ਹੱਥ ਪਾਉਂਦੇ। ਤੁਸੀਂ ਪੁੱਛ ਕੇ ਦੇਖ ਲਓ, ਆਹ ਸਾਰੇ ਪੋਲੀਟੀਸ਼ੀਅਨ ਨੂੰ ਪੁੱਛੋ, ਕਿਸੇ ਦੀ ਬੀਵੀ, ਕਿਸੇ ਦੇ ਚਾਚੇ ਤਾਏ, ਕਿਸੇ ਦੇ ਭੈਣ ਭਾਈ, ਕਿਸੇ ਦੇ ਕਜ਼ਨ, ਸਭ ਉਹੀ ਲੱਗੇ ਹੋਏ ਨੇ।
ਬਹੁਤ
ਔਰ ਇਹਨਾਂ ਚੋਂ ਮੈਜੋਰਟੀ, ਹੋਰ ਗੱਲ ਹੈ, ਅੱਜ ਸਰਵੇਖਣ ਕਰ ਲਓ, ਮੈਜੋਰਟੀ ਬਾਹਰ ਨੇ, ਮੈਜੋਰਟੀ ਦੇ ਬੱਚੇ ਬਾਹਰ ਨੇ, ਜਾਇਦਾਦਾਂ ਬਾਹਰ ਬਣਾਈਆਂ ਹੋਈਆਂ ਨੇ। ਉਹ ਤਾਂ ਉਹ ਤਾਂ ਕਿਰਾਏ ਦਾ ਕੰਮ ਕਰਦੇ ਨੇ ਤਾਂ। ਸੋ ਜਿਹੜਾ ਕਿਰਾਏ ਦਾ ਕੰਮ ਕਰਦਾ ਉਹਨੇ ਲੈਣਾ ਕੀ ਹੈ? ਸੋ ਇਸ ਕਰਕੇ ਆਪਾਂ ਇਹ ਭੁਲੇਖਾ ਛੱਡੀਏ। ਉਹ ਪੰਜਾਬ ਨਾਲ ਜਦ ਤੁਹਾਨੂੰ ਹਿੱਤ ਉਰੇ ਰਹੋਗੇ, ਉਰੇ ਦੁੱਖ ਹੈ, ਸੁੱਖ ਹੈ, ਚੰਗਾ ਹੈ, ਮਾੜਾ ਹੈ, ਇੱਥੇ।
ਇੱਥੇ ਹੀ ਕਰੋਗੇ ਤੁਸੀਂ। ਸੋ ਜਿਹੜਾ ਜਦ ਤੁਸੀਂ ਇਹਦੇ ਵਿੱਚ ਭੱਜ ਜਾਓਗੇ, ਫਿਰ ਕੀ ਕਰੋਗੇ? ਤੁਹਾਡੇ 'ਚ ਤੁਹਾਡਾ ਫਿਊਚਰ ਸਿਕਿਉਰ ਹੈ ਉੱਥੇ ਵੀ ਆਪਣੇ ਬੱਚੇ ਬਾਹਰ ਸੈਟਲ ਨੇ, ਆਪਾਂ ਲੈਣਾ ਕੀ ਹੈ? ਫਿਰ ਤਾਂ ਹਰੇਕ ਹੀ ਮੱਤਾਂ ਦੇਈ ਜਾਊਗਾ। ਤੁਸੀਂ ਆਪਣੇ ਬੱਚੇ ਕਿਉਂ ਬਾਹਰ ਭੇਜਣ? ਲੋਕਾਂ ਨੂੰ ਕਹੀ ਜਾਂਦੇ ਹੋ ਵੀ ਲੋਕ ਜੀ ਬਾਹਰ ਬੱਚੇ ਭੇਜ ਜਾ ਰਹੇ ਨੇ, ਤੁਹਾਡੇ ਬੱਚੇ ਕਿਉਂ ਬਾਹਰ ਗਏ ਨੇ ਬਈ?